ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੱਲ ਠੋਕ ਦਿੱਤਾ ਹੈ, ਤਾਂ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜਿਹੜੀ ਪੋਲ ਤੁਹਾਡੇ ਅੱਜ ਸਾਹਮਣੇ ਖੋਲਣ ਜਾ ਰਹੇ ਹਾਂ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਸੁਖਬੀਰ ਚੱਕ ਲਿਆ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਪਹਿਲੀ ਵਾਰ ਤੁਸੀਂ ਇੱਕ ਐਸੀ ਅਪਡੇਟ ਦੇਖਣ ਜਾ ਰਹੇ ਹੋ ਪੰਜਾਬ ਦੇ ਅੰਦਰ। ਮੈਨੂੰ ਲੱਗਦਾ ਨਹੀਂ ਕਿ ਨੱਬੇ ਪਰਸੈਂਟ ਲੋਕ ਇਹ ਗੱਲ ਨੂੰ ਨਹੀਂ ਅੱਗੇ ਲਿਆਉਣਾ ਚਾਹੁੰਦੇ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਹੁਤ ਵੱਡਾ ਐਕਸ਼ਨ ਇਹਨਾਂ ਹੀ ਬਾਦਲਾਂ ਦੇ ਉੱਤੇ ਕਰ ਦਿੱਤਾ ਹੈ। ਪਹਿਲਾਂ ਬਿਕਰਮ ਸਿੰਘ ਮਜੀਠੀਆ ਚੱਕਿਆ ਔਰ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਔਰ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਵੱਡੀ ਕਹਾਣੀ ਅੱਜ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਇੱਕ ਪਾਸੇ ਜਿਮਨੀ ਚੋਣ ਹੋਣ ਜਾ ਰਹੀ ਸੀ ਪੰਜਾਬ ਦੇ ਤਰਨਤਾਰਨ ਦੇ ਵਿੱਚ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਐਸੀ ਤਰਥੱਲੀ ਮੱਚੀ ਕਿ ਬਾਦਲਾਂ ਨੇ ਝੂਠੇ ਆਪਣੇ ਜਿਹੜੇ ਪੱਤਰਕਾਰ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਖੜੇ ਕਰ ਦਿੱਤੇ। ਕਈ ਵਾਰ ਤੁਸੀਂ ਸੁਣਿਆ ਹੋਣਾ ਲੱਖਾ ਸਿੰਘ ਸਿਧਾਣਾ, ਲੱਖਾ ਸਿੰਘ ਸਿਧਾਣਾ ਨੇ ਵੀ ਇਹ ਗੱਲ ਕਹੀ ਹੈ, ਮੱਕੜ ਪੱਤਰਕਾਰ ਨੂੰ ਕਹਿ ਦਿੱਤਾ ਸੀ, ਕਹਿੰਦਾ ਜਿਹੜੇ ਇਹ ਲੋਕ ਨੇ ਨਾ, ਇਹ ਲੀਡਰਾਂ ਦੀ ਕੌਲੀ ਚੱਟ ਲੋਕ ਨੇ। ਔਰ ਦੂਜੇ ਪਾਸੇ ਮਨਿੰਦਰ ਸਿੱਧੂ ਪੱਤਰਕਾਰ, ਉਹ ਬਾਦਲਾਂ ਦੀ ਬੋਲੀ ਬੋਲਦਾ। ਹਾਲਾਂਕਿ ਅਸੀਂ ਮੱਕੜ ਸਾਹਿਬ ਨੂੰ ਨਹੀਂ ਕਹਿੰਦੇ, ਉਹ ਸੁਲਝੇ ਹੋਏ ਪੱਤਰਕਾਰ ਜ਼ਰੂਰ ਨੇ, ਪਰ ਜੇਕਰ ਬਾਦਲਾਂ ਦੀ ਨਿਰਪੱਖ ਗੱਲ ਕੋਈ ਨਹੀਂ ਕਰੂਗਾ ਤਾਂ ਭਾਈ ਉਹ ਦੋਸ਼ੀ ਮੰਨਿਆ ਜਾਊਗਾ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਜਾ ਕੇ ਕਈ ਵਾਰ ਉਹਨਾਂ ਨੇ ਮਾਫੀਆਂ ਤਾਂ ਮੰਗ ਲਈਆਂ ਨੇ, ਦੋਨੇ ਪਿਓ ਪੁੱਤਾਂ ਨੇ ਮੰਗੀਆਂ ਨੇ, ਪਰ ਜਿਹੜੀ ਵੀਡੀਓ ਤੁਹਾਡੇ ਅੱਜ ਮੈਂ ਸਾਹਮਣੇ ਧਰਨ ਜਾ ਰਿਹਾ ਉਹ ਸਾਰੀਆਂ ਗੱਲਾਂ ਤੋਂ ਪਰਦਾ ਚੱਕੂਗੀ। ਪੰਜਾਬ ਦੇ ਨੱਬੇ ਪਰਸੈਂਟ ਲੋਕ ਇਸ ਗੱਲ ਨੂੰ ਨਹੀਂ ਜਾਣਦੇ ਸੀ ਕਿ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਔਰ ਇਹਨਾਂ ਦੇ ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਕਿਵੇਂ ਪੰਜਾਬ ਪ੍ਰਤੀ ਚੱਲ ਰਹੇ ਸੀ ਔਰ ਅੱਜ ਦੀ ਘੜੀ ਦੇ ਵਿੱਚ ਇਹਨਾਂ ਦਾ ਖੁਲਾਸਾ ਹੋਣਾ ਜ਼ਰੂਰੀ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਜਿਹੜੀ ਆ ਗਈ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਪ੍ਰਕਾਸ਼ ਸਿੰਘ ਬਾਦਲ ਬਹੁਤ ਸਾਰੇ ਲੋਕਾਂ ਦੇ ਚਹੇਤੇ ਹੋਣਗੇ ਪੰਜਾਬ ਦੇ ਅੰਦਰ, ਪਰ ਉਹ ਲੋਕ ਇਸ ਗੱਲ ਨੂੰ ਸੁਣ ਲੈਣ ਕਿ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੁਆਰਾ ਔਰ ਦੂਜੇ ਪਾਸੇ ਉਹਨਾਂ ਦਾ ਜਿਹੜਾ ਸੁਖਬੀਰ ਸਿੰਘ ਬਾਦਲ, ਜਿਹਨੂੰ ਸੁੱਖਾ ਅਮਲੀ ਵੀ ਕਹਿੰਦੇ ਨੇ, ਇਹਨਾਂ ਦੀ ਪੋਲ ਚੰਗੀ ਤਰ੍ਹਾਂ ਖੁੱਲੂਗੀ ਔਰ ਬਿਕਰਮ ਸਿੰਘ ਮਜੀਠੀਆ ਨੂੰ ਚਿੱਟੇ ਤੇ ਕਿਵੇਂ ਲਾ ਕੇ ਗਿਆ ਵੱਡਾ ਬਾਦਲ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਪਹਿਲੀ ਖਬਰ ਬਾਦਲ ਤੇ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ, ਇਹ ਸੁਣ ਲਓ। ਉਸ ਤੋਂ ਬਾਅਦ ਬਹੁਤ ਵੱਡੀ ਪੋਲ ਤੁਹਾਡੇ ਸਾਹਮਣੇ ਦਿਖਾਵਾਂਗੇ, ਸੁਣੋ।
ਸੁਖਬੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਰਟੀ 'ਚ ਰਹਿਣਾ ਚਾਹੀਦਾ ਹੈ, ਮਾਂ ਪਾਰਟੀ 'ਚ ਰਹਿ ਕੇ ਸੇਵਾ ਹੁੰਦੀ ਹੈ। ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ ਉੱਨੀ ਸੌ ਸਤਵੰਜਾ, ਗਊ ਬੱਚਾ। ਗਊ ਬੱਚਾ ਕਿਹਦਾ ਚੋਣ ਨਿਸ਼ਾਨ ਸੀ? ਕਾਂਗਰਸ ਦਾ। ਅਕਾਲੀ ਦਲ ਤਾਂ ਉੱਨੀ ਸੌ ਵੀਹ 'ਚ ਬਣ ਗਿਆ ਸੀ, ਬਾਦਲ ਸਾਹਿਬ ਉੱਨੀ ਸੌ ਸਤਾਈ 'ਚ ਪੈਦਾ ਹੋਏ ਸੀ। ਉੱਨੀ ਸੌ ਸਤਵੰਜਾ ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ, ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਅਕਾਲੀ ਨਹੀਂ ਹੈਗਾ, ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? Bhagwant Mann ਨੂੰ ਗਾਲਾਂ ਕੱਢੀ ਜਾਂਦੇ ਆ, ਬਹੁਤ ਘਟੀਆ ਬੰਦਾ, ਬੜਾ ਮਾੜਾ ਬੰਦਾ। ਮੈਂ ਕਿਹਾ ਜੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ ਅਸੀਂ।
ਹੂੰ
ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਦੋ ਹਜ਼ਾਰ ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਮਜੀਠੇ ਖਾਧੀ ਸੀ। ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਬਾਦਲਾਂ ਦਾ ਸੱਚ ਹੈ। ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਬਿਕਰਮ ਸਿੰਘ ਮਜੀਠੀਏ ਦੇ ਪਿਓ ਤੋਂ ਲੈ ਕੇ ਬਹੁਤ ਸਾਰੇ ਦੋਸ਼ੀ ਲੋਕ ਨੇ ਪੰਜਾਬ ਦੇ। ਤੇ ਪੰਜਾਬ ਦੀ ਇਕੱਲੀ ਸਿੱਖ ਕੌਮ ਹੀ ਨਹੀਂ, ਬਲਕਿ ਜਿੰਨੇ ਵੀ ਪੰਜਾਬ ਦੇ ਅੰਦਰ ਮੁਸਲਮ ਸਿੱਖ ਭਾਈਚਾਰਾ ਔਰ ਜਿੰਨੇ ਵੀ ਹਿੰਦੂ ਜਾਂ ਈਸਾਈ ਰਹਿੰਦੇ ਨੇ, ਉਹ ਇਸ ਗੱਲ ਨੂੰ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਉਤਾਰ ਲੈਣ ਕਿ ਉਸ ਵਕਤ ਦੇ ਵਿੱਚ ਇਕੱਲੇ ਸਿੱਖ ਨਹੀਂ, ਬਲਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਲੋਕ ਮੌਤ ਦੇ ਘਾਟ ਉਤਾਰ ਦਿੱਤੇ ਸੀ। ਜਨਰਲ ਅਡਾਇਰ ਸੀ ਨਾ ਜਿਹੜਾ, ਉਸ ਬੰਦੇ ਨੂੰ ਇਹਨਾਂ ਨੇ ਐਡਾ ਵੱਡਾ ਸਨਮਾਨ ਦਿੱਤਾ ਸੀ, ਜਿਵੇਂ ਸਾਡੇ ਸ਼ਹੀਦ ਆਜਮ ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਵਾਉਣ ਪਿੱਛੇ ਸਾਡੇ ਲੋਕਾਂ ਨੇ ਉਹਨੂੰ ਦਿੱਤਾ ਸੀ। ਐਡਾ ਵੱਡਾ ਮਾਨ ਬਖਸ਼ਿਆ ਜਨਰਲ ਅਡਾਇਰ ਨੂੰ। ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਵਾਸੀ ਕਿਸ ਗੱਲ ਦੇ ਨਾਲ ਐਕਸੈਪਟ ਕਰੀ ਖੜੇ ਨੇ। ਸੁਖਬੀਰ ਬਾਦਲ ਨੂੰ ਕਿਵੇਂ ਚੱਕ ਲਿਆ ਪੰਜਾਬ ਦੇ ਮੁੱਖ ਮੰਤਰੀ ਨੇ। ਸਮਝੋ ਚੱਕ ਲਿਆ ਕਿ ਭਾਈ ਹੁਣ ਸੁਖਬੀਰ ਬਾਦਲ ਦੀ ਤਹਿ ਲਾਉਣ ਚੱਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਉਹ ਪੰਜਾਬ ਦੇ ਪੱਤਰਕਾਰਾਂ ਦੇ ਕੋਲ ਜਾ ਕੇ ਇੰਟਰਵਿਊ ਤੇ ਇੰਟਰਵਿਊ ਕਰ ਰਿਹਾ, ਯਾਨੀ ਜਿਮਨੀ ਚੋਣ ਸਾਡੇ ਹੱਥੋਂ ਨਾ ਨਿਕਲ ਜੇ। ਆਉਣ ਵਾਲਾ ਸਮਾਂ ਸਤਾਈ ਦਾ ਜਿਹੜਾ ਇਹਨਾਂ ਸਾਰੇ ਲੀਡਰਾਂ ਦੀਆਂ ਧਿਰਾਂ ਦੇ ਸਾਹਮਣੇ ਖੜਾ, ਉਹਦੇ ਪਿੱਛੇ ਕੱਲੀ ਕੁਰਸੀ ਦੇ ਪਿੱਛੇ ਅੱਗ ਲੱਗੀ ਇਹਨਾਂ ਲੋਕਾਂ ਨੂੰ। ਪੰਜਾਬ ਪ੍ਰਤੀ ਕੋਈ ਹਮਦਰਦੀ ਨਹੀਂ ਹੈ। ਤੁਸੀਂ ਇੱਕ ਗੱਲ ਤੋਂ ਹਿਸਾਬ ਕਿਉਂ ਨਹੀਂ ਲਾਉਂਦੇ ਕਿ ਜਿਹੜੇ ਲੋਕ ਪੰਜਾਹ ਸੱਠ ਸਾਲਾਂ ਦੇ ਅੰਦਰ ਪੰਜਾਬ ਦਾ ਕੁਝ ਨਹੀਂ ਬਦਲ ਸਕੇ, ਬਲਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸਿੱਟਣ ਵਾਲੇ ਲੋਕ ਇਹੀ ਨੇ, ਤੇ ਉਹ ਲੋਕਾਂ ਤੋਂ ਉਮੀਦ ਕੀ ਕਰਦੇ ਹੋ ਕਿ ਸਾਡੇ ਪੰਜਾਬ ਦੀ ਵਾਪਸੀ ਕਰਵਾ ਦੇਣੀ ਹੈ ਉਸੇ ਮਾਹੌਲ ਦੇ ਵਿੱਚ? ਜਦੋਂ ਸਤਯੁਗੀ ਜ਼ਮਾਨਾ ਸੀ ਨਾ, ਤਾਂ ਉਦੋਂ ਕਹਿੰਦੇ ਜੀ ਬੜਾ ਚੰਗਾ ਸਮਾਂ ਸੀ, ਪਰ ਇਹੀ ਲੋਕ ਨੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਕਲਯੁਗੀ ਲਿਆ ਦਿੱਤਾ ਜ਼ਮਾਨਾ। ਤਾਂ ਹੁਣ ਅਪੀਲ ਸਾਡੇ ਪੰਜਾਬੀਆਂ ਨੂੰ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਲੇ ਤਿੰਨ ਸਾਲ ਤੱਕ ਨਹੀਂ ਬੀਤੇ, ਚਲੋ ਤਿੰਨ ਸਾਲ ਮੰਨ ਵੀ ਲੈਂਦੇ ਆ, ਪਰ ਜਿਹੜੇ ਲੋਕਾਂ ਨੂੰ ਤੁਸੀਂ ਪੱਚੀ ਪੱਚੀ ਸਾਲ ਲਗਾਤਾਰ ਪੰਜਾਬ ਸਮਾਉਂਦੇ ਰਹੇ, ਪੰਜਾਬ ਨੂੰ ਲੁਟਾਉਂਦੇ ਰਹੇ, ਆਪਣੇ ਬਜ਼ੁਰਗਾਂ ਤੱਕ ਇਹ ਲੁੱਟਦੇ ਰਹੇ, ਪੰਜਾਬ ਪੂਰੇ ਨੂੰ ਲੁੱਟਿਆ ਇਹਨਾਂ ਨੇ। ਐਸੇ ਕਰਕੇ ਲੋਕ ਕਹਿੰਦੇ ਕਹਿੰਦੇ ਜੀ ਇਹਨਾਂ ਦੇ ਘਰ ਦੇ ਵਿੱਚ ਦੋ ਮਣ ਸੋਨਾ ਪਿਆ, ਤੁਹਾਡੇ ਆਪਣੇ ਨਹੀਂ ਪਿਆ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਹੀਂ ਪਿਆ। ਸੋ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕ ਸਮਝਣ, ਜਿਹੜੇ ਲੋਕ ਸ਼ਰੇਆਮ ਤੁਹਾਡੇ ਤੇ ਡਾਕਾ ਪਾਉਂਦੇ ਨੇ, ਸ਼ਰੇਆਮ ਤੁਹਾਨੂੰ ਧਮਕੀਆਂ ਦਿੰਦੇ, ਕੁੱਟਣ ਦੀ ਗੱਲ ਕਰਦੇ, ਮਾਰਨ ਦੀ ਗੱਲ ਕਰਦੇ ਨੇ, ਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰੇਆਮ ਸਾਰਾ ਟੱਬਰ ਧਮਕੀ ਦਿੰਦਾ। ਜਦੋਂ ਬਿਕਰਮ ਸਿੰਘ ਮਜੀਠੀਆ ਤੇ ਐਕਸ਼ਨ ਹੋ ਜਾਂਦਾ ਤੇ ਪੰਜਾਬ ਦੇ ਲੋਕ ਕਹਿੰਦੇ ਇਹ ਜੀ ਬਹੁਤ ਚੰਗਾ ਕੰਮ ਕਰ ਦਿੱਤਾ। ਤੇ ਦੂਜੇ ਪਾਸੇ ਇਹਨਾਂ ਦੀਆਂ ਜਿਹੜੀਆਂ ਧਿਰਾਂ ਨੇ ਵਿਰੋਧੀ, ਉਹ ਚਾਹੇ ਕਾਂਗਰਸੀ ਲੀਡਰ ਕਿਉਂ ਨਾ ਹੋਣ, ਚੰਨੀ ਨੇ ਚੰਨੀ ਨੇ ਕੀ ਕਿਹਾ ਸੀ? ਪਹਿਲਾਂ ਤਾਂ ਬਿਆਨ ਦੇ ਦਿੱਤਾ, ਕਹਿੰਦਾ ਜੀ ਬੜਾ ਮਾੜਾ ਕੰਮ ਕਰ ਦਿੱਤਾ। ਤੇ ਜਦੋਂ ਮੁੱਖ ਮੰਤਰੀ ਨੇ ਤਾਰਾ ਕੱਸਿਆ ਤੇ ਤੁਹਾਡੇ ਵੀ ਕਾਗਜ਼ ਤਿਆਰ ਹੋਣ ਲੱਗ ਰਹੇ ਨੇ, ਕਰ ਲਓ ਤਿਆਰੀਆਂ ਆਪਦੀਆਂ ਵੀ। ਤਾਂ ਫੇਰ ਪਤਾ ਕੀ ਕਹਿੰਦਾ? ਕਹਿੰਦਾ ਮੈਨੂੰ ਤਾਂ ਐਂ ਲੱਗਿਆ ਜੀ ਜਿਵੇਂ ਕਿਤੇ ਪ੍ਰਗਟ ਫੜ ਲਿਆ ਹੁੰਦਾ, ਮੈਨੂੰ ਨਹੀਂ ਪਤਾ ਸੀ ਮਜੀਠੀਆ। ਤੇ ਕਿਸੇ ਵਕਤ ਮਜੀਠੀਏ ਦੇ ਪਿੱਛੇ ਪਏ ਹੋਏ ਸੀ, ਨਾਟਕ ਕਰਦੇ ਸੀ ਉੱਤੋਂ ਉੱਤੋਂ, ਅੰਦਰੋਂ ਇੱਕੋ ਹੀ ਘਰ ਆ ਇਹ। ਕਹਿੰਦੇ ਅਸੀਂ ਮਜੀਠੀਏ ਦੇ ਗਲ ਦੇ ਵਿੱਚ ਰੱਸਾ ਪਾ ਕੇ ਘੜੀਸ ਕੇ ਲੈ ਕੇ ਜਾਵਾਂਗੇ ਜੀ। ਕੋਈ ਇਹ ਤੁਹਾਡੇ ਸਾਹਮਣੇ ਨਾਟਕਬਾਜ਼ੀ ਹੈ, ਕੋਈ ਪੰਜਾਬ ਪ੍ਰਤੀ ਨਹੀਂ ਹੈਗੇ, ਨਾ ਪੰਜਾਬ ਪੱਖੀ ਨੇ, ਇਹ ਲੋਕ ਪੰਜਾਬ ਵਿਰੋਧੀ ਨੇ। ਸੱਚ ਬੋਲਣਾ ਤੇ ਸੱਚ ਸੁਣਨਾ ਬੜੀ ਹਿੰਮਤ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਸਾਡੇ ਜਿੰਨੇ ਵੀ ਭੈਣ ਭਰਾ ਇਸ ਗੱਲ ਨੂੰ ਮੇਰੀ ਨੂੰ ਸੁਣ ਰਹੇ ਨੇ, ਇਹ ਕੋਈ ਖਬਰ ਜਾਂ ਮਜ਼ਾਕ ਨਹੀਂ ਹੈ, ਇਹ ਅਸਲੀਅਤ ਹੈ। ਤਾਂ ਇਸ ਗੱਲ ਨੂੰ ਐਕਸੈਪਟ ਕਰਕੇ ਥੋੜਾ ਜਿਹਾ ਸੋਚ ਸਮਝ ਕੇ ਤੁਸੀਂ ਵੀ ਵੇਖਿਓ ਕਿ ਜਿਹੜੇ ਲੋਕ ਸਾਡੇ ਪੰਜਾਬ ਨੂੰ ਉਸੇ ਅੰਗਰੇਜ਼ਾਂ ਦੀ ਤਰ੍ਹਾਂ ਵਿਗਾੜਨ ਤੇ ਤੋੜਨ ਦੀ ਗੱਲ ਕਰਦੇ ਨੇ, ਆਪਣੀ ਸਿਰਫ ਕੁਰਸੀ ਦਾ ਮਾਮਲਾ, ਹੋਰ ਕੁਝ ਨਹੀਂ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।